ਇਹ ਹੈ ਸਵੰਝਣੇ ਦਾ ਰੁੱਖ, ਇਹ ਹੈ ਸਵੰਝਣੇ ਦਾ ਰੁੱਖ। ਵੇਖੋ ਕਮਾਲ ਦਾ, ਜਿਸ ਤਰ੍ਹਾਂ ਦੇ ਹੁੰਦੇ ਆ ਵੀ ਫਲ ਹੀ ਫਲ ਲੱਗੇ ਆ। ਫੁੱਲਾਂ ਬਾਰਾ ਤੇ ਪਤਾ ਨਹੀਂ ਲੱਗ ਰਿਹਾ, ਤੇ ਫਲ ਵੇਖੋ, ਵੇਖੋ ਵੀ ਕਿੱਡੀਆਂ ਕਿੱਡੀਆਂ ਲੰਮੀਆਂ ਫਲੀਆਂ। ਘਰ ਗੱਲ ਵੀ ਕਰ ਰਹੇ ਆ ਵੀ ਇਹ ਸਵੰਝਣੇ ਦਾ ਬੂਟਾ ਵਾ ਤੇ ਕਿਹੜੇ ਕੰਮ ਆਉਂਦੀਆਂ ਫਲੀਆਂ ਇਹਨਾਂ ਦੀਆਂ। ਹੁਣ ਜੇ ਕਿਸੇ ਨੂੰ ਪਤਾ ਹੋਵੇ ਤੇ ਦੱਸਿਆ ਜਾਵੇ, ਪਰ ਆਉਂਦੀਆਂ ਤੇ ਬੜੇ ਕੰਮ ਆ। ਵੇਂਹਦੇ ਰਹਿੰਦੇ ਆ ਵੀਡੀਓ ਤੇ YouTube ਤੋਂ। ਆਪਾਂ ਨੂੰ ਸਾਰਿਆਂ ਨੂੰ ਇਹੋ ਜਿਹੇ ਪੌਦੇ, ਆਪਣਾ ਰੁੱਖ ਘਰ ਲਾਉਣੇ ਚਾਹੀਦੇ ਆ। ਇਹਦੇ ਪੱਤੇ ਵੀ ਬੜੇ ਕੰਮ ਦੇ ਆ। ਇਹ ਜੀ ਸਵੰਝਣਾ ਵੇਖੋ ਤੁਸੀਂ, ਕਮਾਲ ਦੀ ਗੱਲ ਆ। ਫਲ ਕਿੰਨੇ ਆ, ਮਤਲਬ ਫਲ ਦਾ ਮਤਲਬ ਫਲੀਆਂ। ਕਮਾਲ ਦੀ ਗੱਲ ਆ, ਗੱਲ ਤੇ ਕਮਾਲ ਦੀ ਆ। ਦੇਖੋ ਸਰ, ਹੈਰਾਨਗੀ ਦੀ ਗੱਲ ਆ। ਪੱਤੇ ਤੇ ਦਿਸਦੇ ਨਹੀਂ ਕਿਤੇ, ਪੱਤੇ ਆ ਵੀ ਬਹੁਤ ਘੱਟ ਆ, ਪਰ ਇਹਦੇ ਪੱਤੇ ਵੀ ਬੜੇ ਕੰਮ ਦੇ ਆ। ਤੇ ਜਿਹੜੀਆਂ ਫਲੀਆਂ ਵਾ, ਇਹਦੀ ਸਬਜ਼ੀ ਵੀ ਬਣਾ ਕੇ ਖਾਧੀ ਜਾਂਦੀ ਆ। ਆਂਦੇ ਕੋਲੈਸਟਰੋਲ ਨੂੰ ਠੀਕ ਕਰਦਾ ਵਾ, ਮਿਹਦੇ ਨੂੰ ਠੀਕ ਰੱਖਦਾ ਵਾ, ਫਾਈਬਰ ਆ ਇਹਦੇ ਵਿੱਚ। ਹੋਰ ਵੀ ਸਿਹਤ ਲਈ, ਮਾਨਸਿਕ ਸਿਹਤ ਲਈ ਬਹੁਤ ਵਧੀਆ ਵਾ। ਫਲੀਆਂ ਇਹਦੀਆਂ ਸਬਜ਼ੀ ਬਣਾ ਕੇ ਖਾਧੀਆਂ ਜਾ ਸਕਦੀਆਂ, ਕਈ ਤਾਂ ਦੇ ਅਚਾਰ ਵੀ ਪਾ ਲਈਦਾ, ਪਰ ਫਿਰ ਵੀ ਜੇ ਕਿਸੇ ਨੂੰ ਪੂਰੀ ਜਾਣਕਾਰੀ ਹੋਈ ਇਹਦੇ ਬਾਰੇ ਦੱਸਿਓ। ਸਵੰਜਣਾ ਗੱਲ ਤੇ ਕਮਾਲ ਦੀ ਹੈ ਵੀ ਫਲੀਆਂ ਹੀ ਫਲੀਆਂ ਵੇਖੋ ਤੁਸੀਂ, ਕਮਾਲ ਦੀ ਗੱਲ ਆ। ਘਰ ਵੀ ਗੱਲਾਂ ਕਰਦੇ ਰਹਿੰਦੇ ਆ ਵੀ ਕਿਹੜੇ ਕੰਮ ਆਉਂਦੀਆਂ ਫਲੀਆਂ ਕਿਹੜੀਆਂ, ਪਰ ਪਤਾ ਨਹੀਂ ਲੱਗਦਾ ਚੰਗੀ ਤਰ੍ਹਾਂ। ਅਸੀਂ ਤਾਂ ਇਹੋ ਆਨੇ ਕੈਲਸ਼ੀਅਮ, ਲੋਹਾ, ਜਿੰਕ ਤੱਤ ਆ, ਮਾਨਸਿਕ ਤੌਰ 'ਤੇ ਬਹੁਤ ਵਧੀਆ, ਫਾਈਬਰ ਵਾਲਾ, ਕੋਲੈਸਟਰੋਲ ਵਾਸਤੇ ਵਧੀਆ। ਸਬਜ਼ੀ ਬਣਾ ਸਕਦੇ, ਅਚਾਰ ਬਣਾ ਸਕਦੇ ਇਹਦਾ, ਪਰ ਫਿਰ ਵੀ ਜੇ ਕਿਸੇ ਭੈਣ ਭਰਾ ਨੂੰ ਪਤਾ ਹੋਵੇ ਤਾਂ ਜ਼ਰੂਰ ਜ਼ਰੂਰ ਦੱਸੇ। ਹੁਣ ਇਸੇ ਤਰ੍ਹਾਂ ਦੂਜੇ ਪਾਸੇ ਨਿੰਮ ਦਾ ਰੁੱਖ ਆ ਵੀ ਆਪਾਂ ਘਰ ਲਾਏ ਆ। ਇਸ ਵਾਰ ਨਿੰਮਾਂ ਠੀਕ ਆ, ਵਧੀਆ ਪੁੰਗਰੀਆਂ, ਪਰ ਕਿਤੇ ਕਿਤੇ ਇਸ ਵਾਰ ਵੀ ਬਹੁਤ ਘੱਟ ਪੁੰਗਰੀਆਂ ਵਾ। ਪਿਛਲੇ ਸਾਲ ਤੇ ਇਹੋ ਹੀ ਰੌਲਾ ਸੀ ਵੀ ਨਿੰਮਾਂ ਬਹੁਤ ਘੱਟ ਪੁੰਗਰ ਰਹੀਆਂ, ਨਿੰਮ ਦੀ ਬਹੁਤ ਪੱਤੇ ਘੱਟ ਨਿਕਲੇ, ਤੇ ਗੱਲ ਵੀ ਸਹੀ ਹੋਈ, ਕਈਆਂ ਥਾਵਾਂ 'ਤੇ ਵੇਖਿਆ ਸੁੱਕੀਆਂ ਪਈਆਂ ਸੀ। ਇਸ ਵਾਰ ਵੀ ਉਨੀ ਖੁਸ਼ੀ ਨਾਲ, ਪੂਰੀ ਹਰਿਆਵਲ ਨਾਲ ਨਹੀਂ ਪੁੰਗਰੀਆਂ, ਥੋੜ੍ਹਾ ਥੋੜ੍ਹਾ ਖੁਸ਼ਕ ਜਿਹੀਆਂ ਵਾ, ਬਹੁਤ ਘੱਟ ਆ। ਇਹਨਾਂ ਦੀ ਛੰਗਾਈ ਬਹੁਤ ਘੱਟ ਕਰਨੀ ਚਾਹੀਦੀ। ਜਦੋਂ ਆਪਾਂ ਜ਼ਿਆਦੀਆਂ ਛਾਂਗ ਦਿੰਦੇ ਹਾਂ, ਫਿਰ ਵੀ ਨਹੀਂ ਇਹ ਪੁੰਗਰਦੀਆਂ। ਇਸ ਕਰਕੇ ਇਹਨਾਂ ਦੀ ਛੰਗਾਈ ਜ਼ਿਆਦਾ ਨਹੀਂ ਕਰਨੀ ਚਾਹੀਦੀ, ਰਗੜ ਕੇ ਨਹੀਂ ਕਰਨੀ ਚਾਹੀਦੀ ਛੰਗਾਈ। ਇਹ ਨਿੰਮ ਵੀ ਬੜੇ ਕੰਮ ਦੀ ਆ, ਘਰ ਆ, ਘਰ ਦੇ ਵਿੱਚ ਆ ਵੇਖੋ, ਇਹ ਵੀ ਘਰ 'ਚ ਲਾਉਣੇ ਚਾਹੀਦੇ ਅਤੇ ਪੱਤੇ ਖਾਓ ਦੋ ਚਾਰ, ਬੜੇ ਕੰਮ ਆਉਂਦੇ ਆ ਜੀ। ਕੋਲੈਸਟਰੋਲ, ਹਾਜ਼ਮੇ ਲਈ, ਪਿਛਲੇ ਜ਼ਮਾਨੇ 'ਚ ਆਂਦੇ ਫੋੜਾ ਫਿੰਸੀ ਕੋਈ ਨਿਕਲੀ ਹੋਵੇ, ਉਹਦੇ ਵੀ ਕੰਮ ਆਉਂਦੇ ਆ ਜੀ, ਖਾਧੀ ਜਾਵੇ। ਮਤਲਬ ਬਹੁਤ ਵਧੀਆ ਚੀਜ਼ ਆ। ਇਹਦਾ ਪਾਣੀ ਉਬਾਲ ਕੇ ਪੀਓ, ਬੜੇ ਕੰਮ ਆਉਂਦਾ, ਕਈ ਬਿਮਾਰੀਆਂ ਨੂੰ ਠੀਕ ਕਰਦਾ, ਸਿਹਤ ਨੂੰ ਠੀਕ ਰੱਖਦਾ, ਤੰਦਰੁਸਤੀ ਰੱਖਦਾ ਵਾ। ਜੇ ਕਿਤੇ ਪੈਰ 'ਤੇ ਖਾਰਸ਼ ਹੋਣ ਡਈ ਆ, ਕਿਤੇ ਕੋਈ ਪ੍ਰੋਬਲਮ ਆ, ਖਾਰਸ਼ ਖੂਰਸ਼ ਵਗੈਰਾ ਵਾ, ਉਬਾਲ ਕੇ ਇਹਦੇ ਪੱਤਿਆਂ ਦਾ, ਇਹਦੇ ਘਟੋਨੀਆਂ ਦਾ ਪਾਣੀ ਉੱਥੇ ਪਾਇਆ ਜਾਵੇ ਅਤੇ ਉਹਨੂੰ ਵੀ ਆਰਾਮ ਮਿਲਦਾ, ਰਾਹਤ ਮਿਲਦੀ। ਇਸ ਕਰਕੇ ਨਿੰਮ ਦਾ ਰੁੱਖ ਵੀ ਬੜਾ ਜ਼ਰੂਰੀ ਆ। ਅਤੇ ਗੱਲ ਤਾਂ ਆਪਣੀ ਸਵੰਜਣ ਤੋਂ ਸ਼ੁਰੂ ਹੋਈ ਅਤੇ ਆਹ ਤੁਸੀਂ ਵੇਖੋ ਸਵੰਜਣਾ, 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 ਗੱਲ ਕਮਾਲ ਦੀ ਆ। ਘਰ 'ਚ ਹੋਰ ਵੀ ਲਾਓ, ਨਿੰਬੂ ਵਗੈਰਾ ਲਾ ਛੱਡੋ, ਛੋਟੀ ਛੋਟੀ ਸਬਜ਼ੀ ਤਰਕਾਰੀ ਪ੍ਰਕਾਰੀ ਲਾ ਛੱਡੋ। ਪਲਾਂਟੇਸ਼ਨ ਬਹੁਤ ਜ਼ਰੂਰੀ ਆ। ਹੁਣ ਗੱਲ ਸਵੰਜਣੇ ਦੀ ਹੈ ਜੀ, ਵੇਖੋ, ਆਹਾ ਹਾ ਹਾ, ਕਮਾਲ ਹੈ।